GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਹੋਰ ਨੀਲੀ ਰਾਵੀ ਦਾ ਚੰਗਾ ਮਾਲੀ ਜਿਹੜਾ ਵਿਖਾਉਣੇ ਆ ਜੀ। ਚੈੱਕ ਕਰੋ ਜੀ, ਇਹ ਜਿਹੜੀ ਬਲੱਡ ਲਾਈਨ ਆ, ਇਹ ਅੰਮ੍ਰਿਤਸਰ ਸਾਈਡ ਦੀ ਬਲੱਡ ਲਾਈਨ ਆ। ਅੱਖ ਵੇਖੋ, ਬਹੁਤ ਜ਼ਬਰਦਸਤ ਮਾਲੀ, ਬਹੁਤ ਵਧੀਆ ਲੱਗਿਆ ਮੈਨੂੰ। ਤੇ ਕਰਾਉਣੇ ਆ ਬਾਈ ਨਾਲ ਗੱਲਬਾਤ, ਹੋਰ ਵੀ ਜਾਨਵਰ ਚੰਗੇ ਆ। ਤੇ ਚੈੱਕ ਕਰੋ ਇਹਦੀ ਕੁਆਲਿਟੀ, ਜਿਹੜਾ ਸਿੰਗ ਬਿਲਕੁਲ ਗੋਲ ਤੇ ਟੈਸਟੀਕਲ ਬਣਤਰ ਚੈੱਕ ਕਰ ਸਕਦੇ ਆ, ਧੁੰਨੀ ਕੋਲੀ ਦਾ ਵੀ ਸਾਫ਼ ਆ। ਕੁਆਲਿਟੀ ਦੇਖੋ ਇਹਦੇ ਵਿੱਚ, ਟੈਸਟੀਕਲ ਬਣਤਰ ਵੀ ਚੰਗੀ। ਬਾਬਾ, ਕਿੰਨੀ ਉਮਰ ਹੋ ਗਈ ਇਹਦੀ?
ਇਹ ਛੇ ਸੱਤਾਂ ਸਾਲਾਂ ਦਾ ਹੋ ਗਿਆ।
ਛੇ ਸੱਤਾਂ ਸਾਲਾਂ ਦਾ ਹੋ ਗਿਆ।
ਹਾਂਜੀ।
ਅਜੇ ਤੁਹਾਡੇ ਕੋਲ ਬੱਚੇ ਨਹੀਂ ਆਏ ਫਿਰ ਹੈ?
ਮੇਰੇ ਕੋਲ ਬੱਚੇ ਨਹੀਂ ਆਏ।
ਠੀਕ ਆ ਬਾਈ, ਅੱਖ ਵੇਖੋ, ਅੱਖ ਬਹੁਤ ਸੋਹਣੀ ਆ, ਜ਼ਬਰਦਸਤ, ਬਿਲਕੁਲ ਗੁਲਾਬੀ ਅੱਖ, ਤਿੰਨ ਪਰਤਾਂ ਵਾਲੀ, ਤੇ ਮੱਥੇ ਤੇ ਜਾਣੀ ਕਿ ਮੂੰਹ ਬੱਗਾ ਆ।
ਹਾਂ, ਭਰਾ ਕੋਲ ਆਏ।
ਧੁੰਨੀ ਕੋਲੀ ਦਾ ਵੀ ਬਿਲਕੁਲ ਸਾਫ਼ ਆ ਤੇ ਬੰਤਰ ਬੁੰਤਰ ਬਹੁਤ ਚੰਗੀ ਲੱਗੀ, ਪਿੱਠ ਪੁੜੇ ਦਾ ਵੀ ਸਾਫ਼ ਆ ਮਾਲੀ। ਕੁਆਲਿਟੀ ਦੇਖੋ ਇਹਦੇ ਵਿੱਚ, ਬਹੁਤ ਵਧੀਆ ਲੱਗਿਆ ਮੈਨੂੰ। ਤੇ ਮੈਂ ਰੋਕ ਕੇ ਮੈਂ ਗੱਲਬਾਤ ਕਰਦੇ ਆ ਬਾਈ ਨਾਲ।
ਹੋਈ ਹੋਈ
ਇਹਦੇ ਇਹਦਾ ਬਾਪ ਫਿਰ ਨਹੀਂ ਬਾਈ ਵੇਖਿਆ ਆਪਾਂ?
ਹੋਈ ਕਿਹੜੇ ਬਾ। ਮੈਂ ਨਹੀਂ ਵੇਖਿਆ ਭਾਜੀ, ਝੂਠ ਮਾਰ।
ਅੱਛਾ ਜੀ, ਇਹ ਫਿਰ ਇਧਰੋਂ ਹੀ ਲਿਆ ਫਿਰ ਹੈ। ਵੇਖ ਲਓ ਜੀ, ਹੋਰ ਵੀ ਚੰਗੇ ਚੰਗੇ ਜਾਨਵਰ ਹੈਗੇ ਆ ਬਾਈ ਹੁਣਾਂ ਕੋਲ ਵਿੱਚ ਅਜੇ। ਬਾਕੀ ਐਤਕੀ ਲਾਇਆ ਇਹਨੇ ਕੋਈ ਮਾਲੀ ਲਾਈ ਐਤਕੀ?
ਐਸੇ ਅਜੇ ਨਹੀਂ ਆਈ।
ਅਜੇ ਲੱਗੀ ਲਾਈ ਨਹੀਂ।
ਹਾਂ, ਮੈਂ ਵਿਸਾਖੀ ਵਿੱਚ ਲੈ ਕੇ ਆਇਆ।
ਅੱਛਾ, ਵਿਸਾਖੀ ਤੇ ਲਿਆਂਦਾ ਹੈ।
ਹਾਂਜੀ ਹਾਂਜੀ।
ਤੇ ਉੱਥੇ ਤੇਰੇ ਭਰਾ ਕੋਲ ਬੱਚੇ ਬੁੱਚੇ ਆਏ ਆ?
ਹਾਂ, ਉਹਦੇ ਕੋਲ ਬੱਚੇ ਆਏ।
ਉਹਦੇ ਕੋਲ ਬੱਚੇ ਕਿਵੇਂ ਦੇ ਆਏ?
ਇਹ ਪਿਓਰ ਪਿਓਰ ਨਹੀਂ ਦੀ ਆਏ।
ਪਿਓਰ ਨੀਲੀ, ਕਾਲੀਆਂ ਮੱਝਾਂ ਦੇ ਵੀ।
ਹਾਂਜੀ।
ਠੀਕ ਹੈ ਜੀ, ਬਹੁਤ ਸੋਹਣੇ। ਹੋਰ ਵੀ ਬਾਈ ਕੋਲ ਜਾਨਵਰ ਚੰਗੇ ਆ। ਆ ਚੈੱਕ ਕਰੋ, ਮੈਂਹ ਵੀ ਚੰਗੀ ਆ, ਦੇਖ ਲਓ ਜੀ। ਮੈਂਹ ਦਾ ਜਗਾਠ ਬਹੁਤ ਤਗੜਾ, ਬੜੀ ਜ਼ਬਰਦਸਤ ਮੈਂਹ ਵੀ ਲੱਗੀ, ਕੱਦ ਕਾਠ ਬਹੁਤ ਆ। ਚੈੱਕ ਕਰੋ, ਮਾਲੀ ਤਾਂ ਬਹੁਤ ਹੀ ਵਧੀਆ ਲੱਗਿਆ। ਹੋਰ ਵੀ ਬਾਈ ਕੋਲ ਹੈਗੀਆਂ ਝੋਟੀਆਂ ਵੀ ਹੈਗੀਆਂ ਚੰਗੀਆਂ, ਸਾਫ ਸੁਥਰੇ ਜਾਨਵਰ ਆ, ਟੇਢੇ ਕੱਟ ਦੇ। ਚੈੱਕ ਕਰੋ, ਚੰਗੇ ਚੰਗੇ ਜਾਨਵਰ ਆ। ਵੀ ਝੋਟੀ ਵੇਖੋ, ਚੰਗੀ ਹੈ ਝੋਟੀ ਤਿਆਰੀ ਦੇ ਵਿੱਚ, ਚੈੱਕ ਕਰ ਸਕਦੇ ਆ ਤੁਸੀਂ। ਮਾਲ ਬਹੁਤ ਵਧੀਆ ਆ। ਝੋਟੀ ਵੇਖੋ, ਆ ਵੀ ਮੱਝ ਚੰਗੀ ਆ, ਟੇਢੇ ਕੱਟਦੀ ਮੈਂਹ ਆ। ਮਾਰਕਿੰਗ ਵੀ ਆ ਬਿਲਕੁਲ ਜੈਨੂਅਨ ਜੀ, ਓਵਰ ਮਾਰਕਿੰਗ ਨਹੀਂ ਹੈਗੀ। ਆ ਵੀ ਵੇਖੋ ਬੱਚਾ, ਚੈੱਕ ਕਰ ਸਕਦੇ ਮਾਲ ਜਿਹੜਾ ਬਹੁਤ ਵਧੀਆ ਲੱਗਿਆ ਬਈ, ਸਾਫ ਸਾਫ ਮਾਲ ਆ, ਚੰਗਾ ਮਾਲ ਆ। ਤੇ ਮੱਝ ਤੁਹਾਨੂੰ ਵੱਡੀ ਇੱਕ ਵਾਰੀ ਮਾੜੀ ਜਿਹੀ ਚੰਗੀ ਤਰ੍ਹਾਂ ਦਰਸ਼ਨ ਕਰਾਉਣੇ। ਮੱਝ ਦਾ ਜਗਾੜ ਬਹੁਤ ਤਗੜਾ, ਵੱਡੀ ਮੈਂਹ ਦਾ। ਆ ਵੀ ਵੇਖੋ, ਮੈਂਹ ਕੁਆਲਿਟੀ ਵੇਖੋ ਥਣਾਂ ਦੀ। ਉਹ ਵੇਖੋ ਮੱਝ ਜੀ, ਜ਼ਬਰਦਸਤ ਵੱਡੀ ਮੈਂਹ ਆ, ਫੁੱਲ ਵੱਡੀ ਮੈਂਹ ਕੁਆਲਿਟੀ ਵਾਲੀ ਆ ਇਹ। ਥਣ ਤੋਂ ਸਾਫ ਆ, ਪਰ ਹੈ ਪੰਜ ਥਣੀ ਆ। ਬਾਕੀ ਪੇਟ ਪੂਟ ਬਹੁਤ ਖੁੱਲਾ, ਵੱਡੀ ਮੈਂਹ ਆ, ਚੰਗੀ ਆ, ਟੇਢੇ ਕੱਟਦੀ ਆ, ਵੇਖ ਸਕਦੇ ਆ ਤੁਸੀਂ। ਇਸ ਮੈਂਹ ਨੂੰ ਮਾਰਕਿੰਗ ਵੀ ਬਿਲਕੁਲ ਜੈਨੂਅਨ ਜੀ ਇਹ ਤੇ। ਤੇ ਮਾਲੀ ਦੇ ਦਰਸ਼ਨ ਫਿਰ ਤੇ ਸੀ ਉਹ ਕਢਾਈ ਬਾਹਰ ਮੜੀ ਜੀ। ਨੀਲੀ ਰਾਵੀ ਫਿਰ ਤੁਹਾਨੂੰ ਪਤਾ ਹੀ ਬਾਰਡਰ ਬੈਲਟ ਸਾਰੀ ਨੀਲੀ ਰਾਵੀ ਦੀ ਆ ਵੀ। ਝੋਟੀ ਦੇਖ ਲਓ। ਜਾਨਵਰ ਬਾਈ ਕੋਲ ਚੰਗੇ ਆ, ਥੋੜੀ ਸਾਂਭ ਦੀ ਸਾਂਭ ਵੱਲੋਂ ਥੋੜੇ ਮਰਨ ਡਏ, ਜਾਨਵਰ ਸਾਰੇ ਹੀ ਚੰਗੇ ਆ। ਉਹ ਮਾਲਕੀ ਦਾ ਬਾਬਾ ਪਰਲਾ, ਉਹ ਮਾਲਕੀ ਦਾ
ਭਰਾ ਦੂਜਾ
ਉਹਦੀਆਂ ਮੱਝਾਂ 'ਚ ਹੀ ਮਾਲੀ। ਅੱਛਾ, ਇੱਕ ਚੈੱਕ ਕਰੋ ਮੈਂ ਹੋਰ ਕੁਆਲਿਟੀ ਇਹਦੇ 'ਚ ਵੀ ਚੈੱਕ ਕਰੋ,
ਇਹ ਬਤਾਓ।
ਚੈੱਕ ਕਰੋ। ਆ ਵੀ ਝੋਟੀ ਚੰਗੀ। ਇਹ ਕਿੰਨਵੇਂ ਸੂਏ ਆ?
ਪਹਿਲਾਂ
ਪਹਿਲਣ ਸੂਪੀ ਹੈ ਕਿ ਸੂਣੀ ਹੈ ਜੀ? ਸੂਈ ਹੋਈ ਹੈ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਉਹ ਪੰਦਰਾਂ ਵੀਹ ਦਿਨ
ਅੱਛਾ, ਚੈੱਕ ਕਰ ਲਓ ਮਾਲ ਕਿਸ ਤਰ੍ਹਾਂ ਲੱਗਿਆ। ਸਿੰਗ ਸੁੰਗ ਬਹੁਤ ਸੋਹਣੇ ਪਸ਼ੂਆਂ ਦੇ। ਥੋੜੀ ਜੀ ਚਲੋ ਹੁਣ ਐਤਕੀ ਮਾਲੀ ਇਹਨਾਂ ਮੱਝਾਂ ਤੇ ਲੱਗੂਗਾ, ਸਫਾਈ ਹੋ ਜਾਊਗੀ, ਚੰਗੇ ਵਧੀਆ ਬੱਚੇ ਆ ਜਾਣਗੇ। ਤੇ ਬਾਕੀ ਡੰਗਰ ਵੇਖੇ ਸਾਰੇ ਚੰਗੇ ਆ, ਪਰ ਥੋੜੇ ਜਿਹੇ ਨਾ ਲਿੱਸੇ ਆ, ਥੋੜੀ ਕਸਰ ਹੈਗੀ, ਬਸ ਸਾਂਭ ਦੀ ਕਸਰ ਆ। ਬਾਕੀ ਮਾਲ ਬਹੁਤ ਵਧੀਆ ਫਿੱਟ ਆ।
ਆ ਪੱਠਿਆਂ ਦੇ ਸਿਰ ਤੋਂ ਵੀਰ।
ਇੱਕ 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 ਨੰਬਰ ਮਾਲ ਆ ਬਾਈ, ਇੱਕ ਨੰਬਰ ਮਾਲ ਲੱਗਿਆ ਮੈਨੂੰ ਸਾਰਾ, ਇੱਕ ਨੰਬਰ ਮਾਲ ਆ। ਕੁਆਲਿਟੀ ਦੇਖ ਸਕਦੇ ਆ ਵੀ ਮੱਝ ਚੰਗੀ। ਤੇ ਬਾਕੀ ਧੰਨਵਾਦ ਤੁਹਾਡਾ, ਪਿਆਰ ਦਿੰਦੇ ਤੁਸੀਂ ਵੀਡੀਓ ਨੂੰ, ਬਹੁਤ ਬਹੁਤ ਮਿਹਰਬਾਨੀ।